ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰਮਾਤਮਾ ਦੀ ਮਿਹਰ ਸਦਕਾ ਇੱਕ ਲੋੜਵੰਦ ਲੜਕੀ ਪਿੰਡ ਮਾੜੇ ਵਾਲੇ ਤੋਂ, ਜੋ 22ਵਾਂ ਲੋੜਵੰਦ ਲੜਕੀ ਦਾ ਵਿਆਹ ਕਰਨ ਜਾ ਰਹੇ ਹਾਂ, ਜਿਸ ਵਿੱਚ ਸਾਡੀ ਸਾਰੀ ਟੀਮ ਸਮੁੱਚੀ ਖੜੀ ਹੈ ਔਰ ਹਮੇਸ਼ਾ ਹੀ ਸਾਡੇ ਵੀਰ ਭਾਈ ਗੁਰਪ੍ਰਤਾਪ ਸਿੰਘ ਜਾਚਕ, ਜਿਹੜੇ ਜੋ ਵੀ ਲੋੜਵੰਦ ਲੜਕੀ ਦਾ ਆਨੰਦ ਕਾਰਜ ਹੁੰਦੇ ਆ, ਇਹ ਗੁਰਦੁਆਰਾ ਕਲਗੀਧਰ ਸਾਹਿਬ ਬਿਲਕੁਲ ਆਪਣੀ ਭੇਟ ਰਹਿਤਾ ਲੋੜਵੰਦ ਲੜਕੀਆਂ ਦੇ ਵਿਆਹ ਕਰਦੇ ਆ। ਅਸੀਂ ਇਹਨਾਂ ਵੀਰਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ, ਜਿਹੜੇ ਵੀਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਔਰ ਅੱਜ ਜਿੰਨੇ ਮੇਰੇ ਵੀਰ ਇੱਥੇ ਪਹੁੰਚੇ ਨੇ ਲੋੜਵੰਦ ਲੜਕੀ ਦੇ ਵਿਆਹ ਵਾਸਤੇ, ਜੋ ਉਹਨਾਂ ਦੇ ਕਿਹਾ ਸੀ ਵੀ ਚਾਹ ਪਾਣੀ ਦਾ ਜਿਹੜਾ ਖਰਚਾ ਹੈ, ਮੇਰੇ ਸਾਰੇ ਭਰਾ ਖੜੇ ਨੇ, ਜਿਨ੍ਹਾਂ ਵੱਲੋਂ ਨਿਰਵਾਣਾ ਜਿਹੜਾ ਨਵਾਂ ਰੈਸਟੋਰੈਂਟ ਖੁੱਲਿਆ, ਜਿੱਥੇ ਸਾਡੇ ਵੀਰ ਨਾਲ ਚਾਹ ਪਾਣੀ ਦੀ ਗੱਲ ਹੋਈ ਸੀ, ਪ੍ਰਸ਼ਾਦਾ ਪਾਣੀ, ਇੱਕ ਲੋੜਵੰਦ ਲੜਕੀ ਦੇ ਆਨੰਦ ਕਾਰਜ ਤੋਂ ਬਾਅਦ ਜੋ ਚਾਹ ਪਾਣੀ ਔਰ ਆਨੰਦ ਕਾਰਜ ਤੋਂ ਬਾਅਦ ਜਿਹੜਾ ਪ੍ਰਸ਼ਾਦਾ ਪਾਣੀ ਦਾ ਅਰੇਂਜਮੈਂਟ ਹੈ, ਉਹ ਨਿਰਵਾਣਾ ਰੈਸਟੋਰੈਂਟ ਤੇ ਰੱਖਿਆ ਗਿਆ। ਔਰ ਸਾਰੇ ਭਰਾਵਾਂ ਦੇ ਸਦਕਾ, ਇਹਨਾਂ ਦੀ ਮਿਹਰ ਸਦਕਾ ਔਰ ਪ੍ਰਮਾਤਮਾ ਦੀ ਮਿਹਰ ਸਦਕਾ ਜਿਹੜਾ ਇਹ ਕਾਰਜ ਪੂਰੇ ਹੁੰਦੇ ਨੇ।
ਪਿਛਲੇ ਕਿੰਨੇ ਸਮੇਂ ਤੋਂ ਜਿਹੜਾ ਲੋੜਵੰਦ ਪਰਿਵਾਰ ਦੇ ਬੱਚਿਆਂ ਦੇ ਆਨੰਦ ਕਾਰਜ ਕਰਵਾ ਰਹੇ ਹੋ?
ਜੀ, ਇਹ ਨਾ ਵੇਖੋ, ਜਦੋਂ ਵੀ ਕੋਈ ਪਰਿਵਾਰ ਨੂੰ ਜਦੋਂ ਕੋਈ ਜਾਣਕਾਰੀ ਮਿਲਦੀ ਹੈ ਤਾਂ ਸਾਡੇ ਕੋਲੇ ਅਪਰੋਚ ਕਰਦੇ ਨੇ। ਇਹ ਸਾਡੇ ਵੀਰ ਇਹ ਕੇਵਲ ਥਿੰਦ ਨੇ, ਜਿਨ੍ਹਾਂ ਨੇ ਸਾਨੂੰ ਇਹ ਦੱਸ ਪਾਈ ਸੀਗੀ ਪਰਿਵਾਰ ਬਾਰੇ, ਔਰ ਜਦੋਂ ਪਰਿਵਾਰ ਦੀ ਬਾਇਓਡਾਟਾ ਲਿਆ ਔਰ ਲੋੜਵੰਦ ਪਰਿਵਾਰ ਸੀ। ਇਹ 2010 ਤੋਂ ਲੈ ਕੇ ਅੱਜ 15 ਸਾਲ ਹੋ ਗਏ ਆ, ਜਿੰਨੇ ਵੀ ਕੋਈ ਲੋੜਵੰਦ ਲੜਕੀਆਂ ਦੇ ਵਿਆਹ, ਦਵਾਈਆਂ, ਕਿਸੇ ਨੂੰ ਵੀ ਕੀ ਜ਼ਰੂਰਤ ਪੈਂਦੀ ਹੈ, ਸਾਡੇ ਭਰਾ ਸਾਰੇ ਰਲ ਮਿਲ ਕੇ ਐਨਜੀਓ ਜੋ ਜਿੱਥੋਂ ਵੀ ਹੁੰਦਾ, ਜਿੰਨਾ ਵੀ ਹੁੰਦਾ, ਸਹਿਯੋਗ ਕਰਦੇ ਨੇ। ਵਾਹਿਗੁਰੂ ਜੀ ਕਾ
ਸੰਸਥਾ ਹੋਰ ਕਿਹੜੇ ਕਿਹੜੇ ਉਪਰਾਲੇ ਕਰਦੀ ਹੈ?
ਸੰਸਥਾ ਜੀ ਬਲੱਡ ਡੋਨੇਟ ਕੈਂਪ, ਵੱਖ-ਵੱਖ ਤਰ੍ਹਾਂ ਦੇ ਲੋੜਵੰਦ ਲੜਕੀਆਂ ਦੇ ਵਿਆਹ, ਕਿਸੇ ਨੂੰ ਲੋੜਵੰਦ ਦੀ ਦਵਾਈ ਦੀ ਲੋੜ ਹੋਵੇ, ਸਾਰੇ ਕਾਰਜ ਪੂਰੇ ਹੁੰਦੇ।
ਆਨੰਦ ਕਾਰਜ 22ਵਾਂ ਜਿਹੜਾ ਕਰਵਾ ਰਹੇ ਹੋ ਲੋੜਵੰਦ ਪਰਿਵਾਰ ਦੇ ਬੱਚੀ ਦੇ ਲਈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ, ਜਿਨ੍ਹਾਂ ਦੀ ਕਿਰਪਾ ਦੇ ਸਦਕਾ ਸਾਡੇ ਮੈਂਬਰ ਔਰ ਸਾਡੀ ਸੰਸਥਾ ਨੂੰ ਇਹੋ ਜਿਹੇ ਸੇਵਾ ਕਾਰਜ ਦਾ ਮੌਕਾ ਮਿਲਦਾ ਹੈ। ਔਰ ਇਸ ਦੇ ਨਾਲ ਹੀ ਅਸੀਂ ਆਪਣੇ ਜੋ ਸ਼ਹਿਰ ਵਾਸੀ ਹੈ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਸੇਵਾ ਕਾਰਜਾਂ ਵਿੱਚ ਵੱਧ ਤੋਂ ਵੱਧ ਯੋਗਦਾਨ ਦਿਓ, ਕਿਉਂਕਿ ਸਾਡੇ ਫੇਸਬੁੱਕ ਪੇਜ ਤੇ WhatsApp ਗਰੁੱਪਾਂ ਦੇ ਵਿੱਚ ਇਹ ਇੱਕ ਦੋ ਦਿਨ ਪਹਿਲਾਂ ਮੈਸੇਜ ਜੋ ਹੈ ਸਰਕੂਲੇਟ ਹੋ ਜਾਂਦਾ ਹੈ ਔਰ ਤੁਸੀਂ ਆਪਣੀ ਹੱਥੀਂ ਇੱਥੇ ਪਹੁੰਚ ਕੇ ਸੇਵਾ ਕਰ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਉਪਰਾਲਾ ਹੈ ਸਰਦਾਰ ਸਤਨਾਮ ਸਿੰਘ ਥਿੰਦ ਜੀ ਵੱਲੋਂ, ਇਹਨਾਂ ਦੀ ਪੂਰੀ ਟੀਮ ਵੱਲੋਂ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਕਾਰ ਖਾਲਸਾ ਜਥੇਬੰਦੀ ਵੱਲੋਂ, ਦਸ਼ਮੇਸ਼ ਸੇਵਾ ਸੁਸਾਇਟੀ ਵੱਲੋਂ। ਜਿਵੇਂ ਪੁਰਾਤਨ ਟਾਈਮ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੋਈ ਵੀ ਧੀ ਭੈਣ ਦਾ ਅਗਰ ਆਨੰਦ ਕਾਰਜ ਹੁੰਦਾ ਸੀ ਤੇ ਖਾਲਸਾ ਸਰਕਾਰ ਵੱਲੋਂ ਆਪਣੇ ਪੈਸਿਆਂ ਦੇ ਨਾਲ ਜਾਂ ਪੰਜਾਬ ਦਾ ਸਾਰਾ ਪਰਿਵਾਰ ਮਿਲ ਕੇ ਉਹ ਧੀ ਦਾ ਕਾਰਜ ਸਵਾਰਦੇ ਸਨ। ਉਸੇ ਲੀਹ ਤੇ ਚੱਲਦੇ ਮਨੁੱਖਤਾ ਦੀ ਭਲਾਈ ਸਰਬੱਤ ਦਾ ਭਲਾ ਸੰਸਥਾ ਅੱਜ ਇਸੇ ਤਰ੍ਹਾਂ ਲੋੜਵੰਦ ਬੱਚਿਆਂ ਦਾ ਵਿਆਹ ਕਰ ਰਹੀ ਹੈ। ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਵਸੇ, ਇਸੇ ਤਰ੍ਹਾਂ ਹੀ ਖਾਲਸਾ ਰਾਜ ਦੀ ਜਿਹੜੀ ਲੀਹ ਚੱਲੀ ਸੀ, ਉਹਨੂੰ ਅੱਗੇ ਤੋਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸੰਸਥਾ ਦੇ ਵਿੱਚ ਹਿੱਸਾ ਪਾਉਣ ਦੇ ਲਈ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਸਾਨੂੰ ਇਲਾਕਾ ਨਿਵਾਸੀਆਂ ਨੂੰ ਪਤਾ ਹੀ ਹੈ ਕਿ ਇਹ ਮਨੁੱਖਤਾ ਦੀ ਸੇਵਾ ਸੁਸਾਇਟੀ ਜਿਹੜੀ ਆਪਣੇ ਬਣੀ ਹੋਈ ਇਲਾਕੇ ਦੇ ਵਿੱਚ, ਸਤਨਾਮ ਸਿੰਘ ਥਿੰਦ, ਹੋਰ ਡਾਕਟਰ ਸਾਹਿਬ, ਸਾਡੇ ਸਾਰੇ ਵੀਰ, ਰਿੰਕੂ ਖਾਲਸਾ ਜੀ, ਇਹ ਸਾਰੇ ਮੋਢੇ ਨਾਲ ਮੋਢਾ ਲਾ ਕੇ ਤਨਦੇਹੀ ਦੇ ਨਾਲ ਕਦੇ ਖੂਨਦਾਨ ਕੈਂਪ, ਕਦੇ ਲੋੜਵੰਦ ਬੱਚਿਆਂ ਦੇ ਵਿਆਹ, ਕਦੇ ਲੋੜਵੰਦ ਬੱਚਿਆਂ ਨੂੰ ਕਿਤਾਬਾਂ, ਕਦੇ ਲੋੜਵੰਦ ਜੋ ਮਰੀਜ਼ ਨੇ ਦਵਾਈ ਦੀ ਲੋੜ ਹੁੰਦੀ ਜਾਂ ਕੋਈ ਇਲਾਜ ਦੀ ਲੋੜ ਹੁੰਦੀ ਹੈ, ਇਹ ਕਿਸੇ ਨੂੰ ਵੀ ਨਾਂਹ ਨਹੀਂ ਕਰਦੇ ਕਦੇ ਵੀ। ਜਿੰਨਾ ਵੀ ਹੁੰਦਾ ਹੈ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹ ਸਮਾਜ ਦੇ ਵਿੱਚ ਬਹੁਤ ਹੀ ਚੰਗਾ ਕਾਰਜ ਕਰ ਰਹੇ ਨੇ। ਅਗਾਂਹ ਵੀ ਇਹ ਗੁਰੂ ਸਾਹਿਬ ਇਹਨਾਂ ਨੂੰ ਬਲ ਦੇਣ ਤੇ ਇਸ ਤਰ੍ਹਾਂ ਕਾਰਜ ਕਰਦੇ ਰਹਿਣ।
ਤੁਸੀਂ ਵੀ ਸਰ ਆਏ ਹੋ ਇੱਥੇ, ਪਰਿਵਾਰ ਦੇ ਜਿਹੜੇ ਆਨੰਦ ਕਾਰਜ ਹੋ ਰਹੇ ਆ ਗਰੀਬ ਬੱਚੀ ਦੇ, ਔਰ ਇਸ ਦੇ ਨਾਲ ਤੁਸੀਂ ਜਿਹੜੇ ਸ਼ਹਿਰ ਵਾਸੀਆਂ ਨੂੰ ਜਾਂ ਆਸ-ਪਾਸ ਜੋ ਬਾਹਰ ਜਾ ਕੇ ਸੇਵਾ ਕਰਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਉਹਨਾਂ ਨੂੰ ਇਹ ਅਪੀਲ ਕਰਨੇ ਆ ਜੀ, ਤੁਸੀਂ ਪਹਿਲਾਂ ਘੋਖੋ, ਜਿਹੜਾ ਵਾਕਿਆ ਹੀ ਲੋੜਵੰਦ ਹੈ ਉਹਦੀ ਤੁਸੀਂ ਲੋੜ ਪੂਰੀ ਕਰੋ। ਕਈ ਵਾਰ ਕੀ ਹੁੰਦਾ ਹੈ ਵੀ ਦੋ ਤਿੰਨ ਥਾਵਾਂ ਤੋਂ ਲੋਕ ਜਿਹੜੀ ਸੇਵਾ ਲੈ ਚੁੱਕੇ ਹੁੰਦੇ ਨੇ। ਪਹਿਲਾਂ ਘੋਖ ਕਰੋ, ਜਾਣਕਾਰੀ ਲਓ ਇਲਾਕੇ ਤੋਂ, ਪਿੰਡ ਤੋਂ, ਲੋੜਵੰਦ ਨੂੰ ਹੀ ਤੁਸੀਂ ਜਿਹੜੀ ਸੇਵਾ ਕਰੋ, ਇਹੀ ਸਾਡੀ ਬੇਨਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਅਤੇ ਸਾਡੇ ਇਲਾਕੇ ਦੀਆਂ ਹੋਰ ਸੰਸਥਾਵਾਂ, ਸਰਕਾਰੇ ਖਾਲਸਾ, ਸ਼੍ਰੀ ਦਸ਼ਮੇਸ਼ ਸੇਵਾ ਸੁਸਾਇਟੀ, ਗੁਰਦੁਆਰਾ ਕਲਗੀਧਰ ਸਾਹਿਬ, ਸਮੂਹ ਵੀਰ ਇਕੱਤਰਿਤ ਹੋ ਕਰਕੇ ਖਹਿਰਾ ਦਸਤਾਰ ਸੈਂਟਰ, ਵਿਸ਼ੇਸ਼ ਸਹਿਯੋਗ ਨਿਰਵਾਣਾ ਰੈਸਟੋਰੈਂਟ, ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ 22ਵਾਂ ਕਾਰਜ ਜੋ ਕਰਨ ਜਾ ਰਹੇ ਹਾਂ। ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਸਤਿਗੁਰੂ ਜੀ ਸਾਰਿਆਂ ਕੋਲ ਸੇਵਾ ਲੈ ਰਹੇ ਆ ਤੇ ਬੜੀ ਤਨਦੇਹੀ ਦੇ ਨਾਲ ਇਹ ਸੇਵਾਵਾਂ ਚੱਲ ਰਹੀਆਂ ਨੇ। ਜਿੱਥੇ ਕਿਤੇ ਵੀ ਲੋੜ ਪੈਂਦੀ ਏ, ਮਨੁੱਖਤਾ ਦੇ ਸੇਵਾ ਸਰਬੱਤ ਦਾ ਭਲਾ ਸਾਰੀ ਸੰਸਥਾ, ਜਿੰਨੇ ਵੀ ਵੀਰ ਨੇ ਸਾਰੇ ਅੱਗੇ ਆ ਜਾਂਦੇ। ਇਹ ਨਹੀਂ ਵੀ ਦੋ ਚਾਰ ਮੈਂਬਰ ਆਉਣ ਤੇ ਬਾਕੀ ਚਲੇ ਜਾਣ, ਨਹੀਂ, ਜਿੰਨੀ ਵੀ ਸੰਸਥਾ ਦੇ ਮੈਂਬਰ ਨੇ, ਇੱਕ ਫੋਨ ਕਰਨ ਦੀ ਲੋੜ ਹੁੰਦੀ ਹੈ, ਸਾਰੇ ਤਨਦੇਹੀ ਦੇ ਨਾਲ ਅੱਗੇ ਆ ਕੇ ਪੈਸੇ ਤੌਰ ਤੇ ਵੀ, ਜਿਸ ਤਰ੍ਹਾਂ ਦੀ ਵੀ ਲੋੜ ਹੈ, ਸਾਰੇ ਅੱਗੇ ਆ ਕੇ ਉਹ ਕਾਰਜ ਨਿਭਾਉਂਦੇ ਹੈ। ਮੈਂ ਇਹਨਾਂ ਸਾਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ। ਸਾਡੇ ਇਲਾਕੇ ਦੀ ਇਹ ਸ਼ਾਨ ਨੇ। JALALABAD ਦਾ ਨਾਮ ਇਹਨਾਂ ਨੇ ਬਹੁਤ ਦੂਰ ਤੱਕ ਰੋਸ਼ਨ ਕੀਤਾ ਇਸ ਸੇਵਾ ਦੇ ਜ਼ਰੀਏ। ਅਸੀਂ ਅਰਦਾਸ ਕਰਦੇ ਹਾਂ, ਮਹਾਰਾਜ ਇਹਨਾਂ ਵੀਰਾਂ ਨੂੰ ਹੋਰ ਚੜ੍ਹਦੀਆਂ ਕਲਾਂ ਬਖਸ਼ਣ, ਧਨ ਪੱਖੋਂ ਵੀ ਇਹਨਾਂ ਨੂੰ ਹੋਰ ਉੱਚਾ ਕਰਨ, ਤਾਂ ਕਿ ਉਸ ਧਨ ਦੇ ਨਾਲ ਲੋਕ ਭਲਾਈ ਦੇ ਕੰਮ ਕਰ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।